ਰਾਜਪਾਲ ਦੇ ਨਾਮ ਇੱਕ ਮੰਗ ਪੱਤਰ ਅੰਮ੍ਰਿਤਸਰ ਦੇ ਮਾਨਯੋਗ ਡਿਪਟੀ ਕਮਿਸ਼ਨਰ ਨੂੰ ਸੌਂਪਿਆ ਗਿਆ। ਮੰਗ ਪੱਤਰ ਵਿੱਚ ਪੰਜਾਬ ਵਿੱਚ ਰੋਜ਼ਾਨਾ ਹੋ ਰਹੀਆਂ ਆਮ ਨਾਗਰਿਕਾਂ ਦੀਆਂ ਹੱਤਿਆਵਾਂ ਅਤੇ ਰਾਸ਼ਟਰੀ ਸਵੈਮ ਸੇਵਕ ਸੰਘ ਦੇ ਸਮਾਜ ਸੇਵਕ ਅਤੇ ਹੋ ਰਹੇ ਹਮਲਿਆਂ ਤੇ ਡੂੰਘੀ ਚਿੰਤਾ ਪ੍ਰਗਟ ਕੀਤੀ ਗਈ ਹੈ। ਨਵੀਨ ਅਰੋੜਾ ਫਿਰੋਜ਼ਪੁਰ ਦੀ ਬੇਰਹਿਮੀ ਨਾਲ ਹੱਤਿਆ ਦੇ ਰਾਜ ਵਿੱਚ ਇੱਕ ਬਹੁਤ ਹੀ ਗੰਭੀਰ ਅਤੇ ਚਿੰਤਾਜਨਕ ਸਥਿਤੀ ਪੈਦਾ ਕਰ ਦਿੱਤੀ ਹੈ। ਪੰਜਾਬ ਵਿੱਚ ਤੇਜ਼ੀ ਨਾਲ ਵਿਗੜਦੀ ਕਾਨੂੰਨੀ ਵਿਵਸਥਾ ਆਮ ਨਾਗਰਿਕਾਂ ਲਈ ਡਰ ਦਾ ਮਾਹੌਲ ਪੈਦਾ ਕਰ ਰਹੀ ਹੈ। ਮੰਗ ਪੱਤਰ ਵਿੱਚ ਮੰਗ ਕੀਤੀ ਗਈ ਹੈ ਕਿ ਰਾਜ ਸਰਕਾਰ ਅਜਿਹੀਆਂ ਦੁਖਦਾਈ ਘਟਨਾਵਾਂ ਨੂੰ ਰੋਕਣ ਲਈ ਤੁਰੰਤ ਸਖਤ ਕਦਮ ਚੁੱਕੇ ਅਤੇ ਨਵੀਨ ਦੇ ਕਾਤਲਾਂ ਦੀ ਜਲਦ ਹੀ ਗ੍ਰਿਫਤਾਰੀ ਨੂੰ ਯਕੀਨੀ ਬਣਾਏ ਅਤੇ ਉਹਨਾਂ ਦੇ ਪਰਿਵਾਰ ਨੂੰ ਇਨਸਾਫ ਦਿਵਾਏ। ਇਸ ਮੌਕੇ ਸ਼ਿਵਾਲਾ ਬਾਗ ਭਾਈਆ ਕਮੇਟੀ, ਦੁਰਗਿਆਣਾ ਕਮੇਟੀ, ਭਗਵਾਨ ਵਾਲਮੀਕੀ ਕੇਂਦਰ ਮੰਦਿਰ, ਭਗਵਾਨ ਵਾਲਮੀਕੀ ਮਹਾਸਭਾ ਪ੍ਰਧਾਨ ਕਮੇਟੀ, ਕੇਂਦਰੀ ਗੁਰੂ ਰਵਿਦਾਸ ਮੰਦਿਰ ਸਣੇ ਵੱਖ-ਵੱਖ ਹਿੰਦੂ ਸੰਗਠਨ ਕਮੇਟੀਆਂ ਮੌਜੂਦ ਸਨ।
ਜਦੋਂ ਦੀ ਪੰਜਾਬ ਸਰਕਾਰ, ਜਿਹੜੀ ਭਗਵੰਤ ਮਾਨ ਦੀ ਸਰਕਾਰ ਪੰਜਾਬ 'ਚ ਆਈ ਆ, ਲਗਾਤਾਰ ਗੈਂਗਸਟਰ, ਗੈਂਗਵਾਰ ਵੱਧਦਾ ਜਾ ਰਿਹਾ ਔਰ ਆਤੰਕਵਾਦ ਵੱਧਦਾ ਜਾ ਰਿਹਾ। ਔਰ ਫਿਰੋਜ਼ਪੁਰ ਦੇ ਵਿੱਚ ਬੜਾ ਵੱਡਾ ਹਾਦਸਾ ਹੋਇਆ, ਸਾਡੇ ਸੰਘ ਦੇ ਨੇਤਾ ਸੀ, ਉਹਦੇ ਤੇ ਗੋਲੀ ਚਲਾ ਕੇ ਉਹਨਾਂ ਨੂੰ ਹੱਤਿਆ ਕੀਤੀ। ਔਰ ਅੰਮ੍ਰਿਤਸਰ ਦੇ ਵਿੱਚ ਵੀ ਲਗਾਤਾਰ ਗੋਲੀਆਂ ਚੱਲ ਰਹੀਆਂ ਔਰ ਹੱਤਿਆਵਾਂ ਹੋਣ ਡਈਆਂ। ਅਸੀਂ ਅੱਜ ਪ੍ਰਸ਼ਾਸਨ ਨੂੰ ਜਗਾਉਣ ਵਾਸਤੇ ਪੂਰੀ ਜਿੰਨੀ ਸਮਾਜਿਕ ਸੰਸਥਾਵਾਂ ਸ਼ਹਿਰ ਦੀਆਂ ਅੱਜ ਗਿਆਪਨ ਦੇਣ ਆਏ ਹਾਂ ਔਰ ਅਸੀਂ ਡੀਸੀ ਸਾਹਿਬ ਦੇ ਮਾਧਿਅਮ ਨਾਲ ਸੀਐਮ ਸਾਹਿਬ ਨੂੰ ਚੇਤਾਵਨੀ ਦਿੰਦੇ ਹਾਂ ਕਿ ਇਹ ਜਿਹੜਾ ਲਾਅ ਐਂਡ ਆਰਡਰ ਆ, ਇਹਨੂੰ ਠੀਕ ਕਰੇ, ਨਹੀਂ ਤੇ ਸਾਡਾ ਜਿਹੜਾ ਪੂਰਾ ਸਮਾਜ, ਜਿਹੜੇ ਸਾਡੀਆਂ ਸੰਸਥਾਵਾਂ ਸਾਡੀਆਂ ਸੜਕਾਂ 'ਤੇ ਉਤਰਨਗੀਆਂ ਔਰ ਧਰਨੇ ਦੇਣਗੀਆਂ। ਔਰ ਜਲਦੀ ਤੋਂ ਜਲਦੀ ਜਿਹੜੇ ਸਾਡੀ ਫਿਰੋਜ਼ਪੁਰ ਦੇ ਵਿੱਚ ਸਾਡੇ ਸੰਘ ਪ੍ਰਮੁੱਖ ਦੀ ਹੱਤਿਆ ਹੋਈ ਆ, ਅਸੀਂ ਉਹਨਾਂ ਦੇ ਜਿਹੜੇ ਕਾਤਿਲ ਆ, ਉਹਨਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ।
ਅੱਜ ਜਿਹੜੇ ਸਾਡੇ ਆਰਐਸਐਸ ਦੇ ਜਿਹੜੇ ਕਾਰਜਕਰਤਾ, ਜਿਸ ਪ੍ਰਕਾਰ ਉਹਨਾਂ ਦੀ ਹੱਤਿਆ ਕੀਤੀ ਗਈ ਹੈ ਔਰ ਇਹ ਪੰਜਾਬ ਦੇ ਵਿੱਚ ਜਿਹੜੀ ਹਿੰਦੂ ਭਾਈਚਾਰਕ ਸਾਂਝ ਬਣੀ ਹੋਈ ਸੀ, ਉਹਨੂੰ ਇਹਨਾਂ ਨੇ ਠੇਸ ਪਹੁੰਚਾਈ ਹੈ। ਇਹ ਭਗਵੰਤ ਮਾਨ ਸਰਕਾਰ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਜਿਹੜੇ ਹਾਲਾਤ ਨੇ, ਉਹ ਪੰਜਾਬ ਦਾ ਜਿਹੜਾ ਹਾਲਾਤ ਖਰਾਬ ਕਰਦੇ ਨੇ। ਉਹਦੇ ਤਹਿਤ ਅੱਜ ਸਾਰੇ ਸਾਡੇ ਆਰਐਸਐਸ ਦੇ ਜਿੰਨੇ ਵਰਿਸ਼ਠ ਕਾਰਜਕਰਤਾ ਨੇ, ਵਰਿਸ਼ਠ ਅਹੁਦੇਦਾਰ ਨੇ, ਉਹ ਡੀਸੀ ਸਾਹਿਬ ਨੂੰ ਉਹਨਾਂ ਮੈਮੋਰੰਡਮ ਦਿੱਤਾ ਔਰ ਪੰਜਾਬ ਦੇ ਵਿੱਚ ਜਿਹੜੀ ਵਿਗੜਦੀ ਕਾਨੂੰਨ ਵਿਵਸਥਾ ਵਾ, ਉਹਦੇ ਬਾਰੇ ਵੀ ਅਸੀਂ ਉਸ ਮੈਮੋਰੰਡਮ 'ਚ ਲਿਖਿਆ ਵਾ। ਤੇ ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਕਿ ਜੇ ਅਗਾਂਹ ਵੀ ਕੋਈ ਜੇ ਇਹੋ ਜਿਹੀ ਕੋਈ ਘਟਨਾ ਹੁੰਦੀ ਹੈ ਤੇ ਇਹਦੀ ਸਰਕਾਰ ਜ਼ਿੰਮੇਵਾਰ ਹੈ ਔਰ ਪੰਜਾਬ ਲਈ ਇਹ ਸੁਖਾਵੇਂ ਮਾਹੌਲ ਨਹੀਂ ਹੈ। ਪੰਜਾਬ 'ਚ ਜਦੋਂ ਦੀ ਇਹ ਆਪ ਸਰਕਾਰ ਆਈ ਹੈ, ਤੁਸੀਂ ਦੇਖੋ ਪੰਜਾਬ ਦੇ ਵਿੱਚ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਹੈ। ਸਰਕਾਰ ਵਿੱਚ ਜਿਹੜੀ ਚਲਾ ਰਹੇ ਉਹ ਜੇਲ੍ਹਾਂ ਵਿੱਚ ਬੈਠ ਕੇ ਗੈਂਗਸਟਰ ਚਲਾ ਰਹੇ ਨੇ। ਅੱਜ ਆਮ ਬੰਦਾ ਮਰਨਾ ਆਮ ਗੱਲ ਹੋ ਗਈ ਹੈ। ਰੋਜ਼ ਦੀ ਅੰਮ੍ਰਿਤਸਰ ਦੀ ਖਾਲੀ ਘਟਨਾ ਲਓ, ਚਾਰ ਪੰਜ ਲੋਕ 24 ਘੰਟੇ ਦੇ ਵਿੱਚ ਗੋਲੀ ਮਾਰ ਕੇ ਹੱਤਿਆ ਕਰਤੀ ਔਰ ਇੱਕ ਬੜੇ ਭੀੜ ਭਾੜ ਵਾਲਾ ਇਲਾਕਾ ਜਿਹੜਾ ਬੱਸ ਸਟੈਂਡ, ਉੱਥੇ ਤੁਸੀਂ ਦੇਖਿਆ ਵਾ ਕੱਲ੍ਹ ਕਿਸ ਤਰ੍ਹਾਂ ਗੈਂਗਵਾਰ ਹੋਈ ਹੈ। ਇੱਥੋਂ ਦਰਸਾਉਂਦਾ ਕਿ ਸਰਕਾਰ ਕੋਲ ਕੋਈ ਕੰਟਰੋਲ ਨਹੀਂ ਹੈ। ਸਰਕਾਰ ਆਪਣੀ ਮੌਜ ਮਸਤੀ 'ਚ ਲੱਗੀ ਹੈ, ਲੁੱਟ ਖਸੁੱਟ 'ਚ ਲੱਗੀ ਹੈ। ਉਹਨੂੰ ਇੱਥੇ ਅਮਨ ਕਾਨੂੰਨ ਸ਼ਾਂਤੀ ਨਾਲ ਔਰ ਜਿਹੜੀ ਹਿੰਦੂ ਭਾਈਚਾਰਕ ਸਾਂਝ ਜਿਹੜੀ ਹੈ, ਉਹਨੂੰ ਇਸ ਬਣਾਉਣ ਵਿੱਚ ਉਹਨੂੰ ਕੋਈ ਰੁਚੀ ਨਹੀਂ ਗੀ ਆ।
ਇਹ ਜਿਹੜੀ ਘਟਨਾ 15 ਤਰੀਕ ਨੂੰ ਹੋਈ ਹੈ, ਸੰਘ ਦੇ ਕਾਰਜਕਰਤਾ ਦਾ ਸਰੇਆਮ ਕਤਲ ਕੀਤਾ, ਉਹਨੂੰ ਸ਼ਿਵਾਲਾ ਬਾਗ ਭਾਈਆਂ ਕੰਡੈਮ ਕਰਦਾ ਤੇ ਇਹ ਬਹੁਤ ਨਿੰਦਨੀय ਘਟਨਾ ਹੋਈ ਹੈ ਤੇ ਸਰਕਾਰ ਨੂੰ ਅਸੀਂ ਡਿਮਾਂਡ ਕਰਦੇ ਹਾਂ ਕਿ ਇਹਦਾ ਦਵਾ ਦਵ ਬਹੁਤ ਜਲਦੀ ਤੋਂ ਜਲਦੀ ਉਹਨਾਂ ਲੋਕਾਂ ਨੂੰ ਫੜੇ ਤੇ ਉਹਨਾਂ ਤੇ ਕਾਰਵਾਈ ਕਰੇ।
ਅੰਮ੍ਰਿਤਸਰ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈ, ਉਹ ਪੂਰੀ ਚਰਮਰਾਈ ਪਈ ਹੈ। ਬੀਤੇ ਦਿਨ ਅੰਮ੍ਰਿਤਸਰ ਦੇ ਵੱਖ-ਵੱਖ ਏਰੀਆਜ਼ ਦੇ ਵਿੱਚ ਜਿਹੜੀ ਗੋਲੀਬਾਰੀ ਹੁੰਦੀ ਹੈ ਤੇ ਮੌਤਾਂ ਵੀ ਹੁੰਦੀਆਂ ਨੇ ਤੇ ਪੰਜਾਬ ਸਰਕਾਰ ਦਾ ਇਸ ਵੱਲ ਕੋਈ ਧਿਆਨ ਨਹੀਂ। ਬੀਤੇ ਦਿਨ ਫਿਰੋਜ਼ਪੁਰ ਦੇ ਵਿੱਚ ਆਰਐਸਐਸ ਦੇ ਸੰਘੀ ਨੂੰ ਗੋਲੀ ਮਾਰ ਕੇ ਬੇਦਰਦੀ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ, ਜਿਸ ਦੇ ਨਾਲ ਆਰਐਸਐਸ ਸੰਘੀਆਂ ਦੇ ਵਿੱਚ ਭਾਰੀ ਰੋਸ ਦੇਖਿਆ ਜਾ ਰਿਹਾ ਹੈ। ਇਸੇ ਸੰਬੰਧੀ ਅੱਜ ਵੱਖ-ਵੱਖ ਜਥੇਬੰਦੀਆਂ ਤੇ ਆਰਐਸਐਸ ਦੇ ਸੰਘੀ ਜਿਹੜੇ ਨੇ, ਉਹ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦੇਣ ਲਈ ਪਹੁੰਚੇ ਨੇ। ਉਹਨਾਂ ਦਾ ਆਖਣਾ ਹੈ ਕਿ ਜੇਕਰ ਜਲਦ ਆਰਐਸਐਸ ਦੇ ਜਿਹੜੇ ਕਾਰਜਕਰਤਾ ਦੀ ਮੌਤ ਹੋਈ ਹੈ, ਉਸ ਦੇ ਕਾਤਲਾਂ ਨੂੰ ਗ੍ਰਿਫਤਾਰ ਨਾ ਕੀਤਾ ਗਿਆ ਤਾਂ ਸੰਘਰਸ਼ ਜਿਹੜਾ ਹੈ ਉਹ ਹੋਰ ਤੇਜ਼ ਕੀਤਾ ਜਾਵੇਗਾ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama.